ਹਾਂਜੀ, ਮੈਂ ਸੁਖਵਿੰਦਰ ਸਿੰਘ BKU Rajewal, ਮੀਤ ਪ੍ਰਧਾਨ ਪੰਜਾਬ। ਅੱਜ ਸਾਡੀ ਟੀਮ ਜਦ ਉਰੇ ਆਈ ਤਾਂ ਲੋਕ ਸਭਾ ਤੋਂ ਮੈਂਬਰ GEJA ram ਜੀ ਉਰੇ ਆਏ ਹੋਏ ਸੀ BJP ਦੇ। ਅਸੀਂ ਉਹਨਾਂ ਨੂੰ ਸਵਾਲ ਜਵਾਬ ਕੀਤੇ ਵੀ ਦੱਸੋ ਆ ਜਿਹੜੇ ਸਾਨੂੰ SKM ਵੱਲੋਂ 11 ਸਵਾਲ ਨੇ ਵੀ ਉਹਨਾਂ ਦੇ ਜਵਾਬ ਦਿਓ ਵੀ ਜਿਹੜੀਆਂ ਸੜਕ ਤੇ ਕਿੱਲਾਂ ਲਾਈਆਂ ਨੇ ਉਹ ਕਿਉਂ ਲਾਈਆਂ ਨੇ, ਜਿਹੜੀ ਸਾਡੀ MSP ਦੀ ਮੰਗ ਆ ਹੋਰ ਕਿਸਾਨਾਂ ਦੀ, ਤੇ ਜਿਹੜੇ ਕਿਸਾਨ ਸ਼ਹੀਦ ਹੋਏ ਤੇ ਜਿਹੜੇ ਲਖੀਮਪੁਰ ਖੀਰੀ ਵਾਲੇ ਨੂੰ ਤੁਸੀਂ ਟਿਕਟ ਦਿੱਤੀ ਆ, ਉਹਨਾਂ ਨੂੰ ਅਸੀਂ 11 ਸਵਾਲਾਂ ਦੇ ਜਵਾਬ ਕੀਤੇ। ਫਿਰ ਉਹ ਉੱਤਰ ਕੇ ਖੜੇ ਰਹੇ ਨੇ ਵੀ ਦੱਸੋ ਮੈਂ ਆ ਦੱਸਦਾ, ਮੈਂ ਤੁਹਾਡੇ ਨਾਲ ਆ, ਇੱਕ ਵਾਰ ਮੈਨੂੰ ਭੇਜੋ ਉੱਥੇ, ਮੈਂ ਕਿਸਾਨ ਮਜ਼ਦੂਰ ਏਕਤਾ ਦੇ ਉਰੇ ਉਹਨਾਂ ਨੇ ਨਾਅਰੇ ਲਾਏ ਵੀ ਮੈਂ ਤੁਹਾਡੇ ਹੱਕ 'ਚ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਕਹਿਣਾ। ਫਿਰ ਅਸੀਂ ਮਤਲਬ ਉਹਨਾਂ ਨਾਲ ਫਿਰ ਪ੍ਰਸ਼ਾਸਨ ਵੀ ਆ ਗਿਆ, ਪ੍ਰਸ਼ਾਸਨ ਵੀ ਕਹਿੰਦਾ ਵੀ ਬਸ ਤੁਹਾਡੇ ਹੁਣ ਜਿੰਨੇ ਸਵਾਲ ਨੇ ਤੁਸੀਂ ਆਹ ਕਰ ਲਏ। ਉਹਨਾਂ ਨੇ
ਵੈਰੀ ਗੁੱਡ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ ਦਾ? ਚੋਣ ਪ੍ਰਚਾਰ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਅੱਜ?
ਸਾਨੂੰ ਬਹੁਤ ਹੁੰਗਾਰਾ ਮਿਲ ਰਿਹਾ। ਮੇਰੇ ਮਾਨਯੋਗ ਚੀਮਾ ਸਾਹਿਬ ਜਿਨ੍ਹਾਂ ਪ੍ਰਧਾਨ ਜੀ ਨੇ ਲੁਧਿਆਣਾ ਦਿਹਾਤੀ ਦੇ ਹੈ, ਉਹ ਦੇਖੋ ਉਹਨਾਂ ਦੀ ਫੌਜ ਕਰ ਰਹੀ ਹੈ ਮੌਜ ਨਾਲ।
ਅੱਜ ਆਏ ਤੋਂ ਕਿਸਾਨਾਂ ਨੇ ਤੁਹਾਡੇ ਨਾਲ ਸਵਾਲ ਜਵਾਬ ਹੋਇਆ, ਕੀ ਵਿਸ਼ਵਾਸ ਦਵਾਇਆ ਤੁਸੀਂ ਉਹਨਾਂ ਨੂੰ?
ਕਿਸਾਨਾਂ ਨਾਲ ਦੋ ਗੱਲਾਂ ਕੀਤੀਆਂ ਮੈਂ ਕਿਹਾ ਤੁਸੀਂ ਕਿਸਾਨ ਹੋ, ਮੈਂ ਮਜ਼ਦੂਰ ਹਾਂ।
ਜੀ। ਜੀ।
ਆਪਣਾ ਨਾਰਾ ਇੱਕ ਹੈ, ਕਿਸਾਨ ਮਜ਼ਦੂਰ ਏਕਤਾ। ਵਾਹ ਬੋਲੋ, ਕਹਿੰਦੇ ਜਿੰਦਾਬਾਦ ਉਹ ਕਹਿੰਦੇ ਜਿੰਦਾਬਾਦ।
ਜਿੰਦਾਬਾਦ।
ਫਿਰ ਮੈਂ ਬਾਈ ਭੇਜ ਕੇ ਦਿਖਾ ਦੀ ਇਹਦੀ ਸੈਂਟਰਾਂ ਪਰ ਜਦੋਂ ਮੈਨੂੰ ਬਣਾਓਗੇ।
ਜੀ, ਉਹ ਕਹਿੰਦੇ ਸਾਡੇ ਨਾਲ ਧੱਕਾ ਹੋ ਰਿਹਾ ਉੱਥੇ, ਸਾਨੂੰ ਹਰਿਆਣਾ ਵਿੱਚ ਰੋਕਣ ਤੋਂ ਰੋਕਿਆ ਜਾ ਰਿਹਾ ਵਾ।
ਉਹ ਭਾਈ ਉਹ ਕੱਲਾ ਸਰਕਾਰ ਧੱਕਾ, ਇਹ ਜਿਹੜਾ ਲੋਕਾਂ ਦਾ ਧੱਕਾ ਕਰ ਰਹੀ ਹੈ, ਇੱਥੇ ਧਰਨਾ ਲਾ ਲੈਂਦੇ, ਕੁਛ ਕਰ ਲੈਂਦੇ, ਇਹ ਵੀ ਆਪਣੇ ਆਪ ਪਿੱਛੇ ਹਟਣ ਤੇ ਸਰਕਾਰ ਵੀ ਪਿੱਛੇ ਹਟੇ।
ਨਹੀਂ ਕਰ ਲੈਣ ਜੀ, ਅਸੀਂ ਤਾਂ ਬਸ ਕੋਈ ਗੱਲ ਨਹੀਂ।
ਅਸੀਂ ਤਾਂ ਕਿੱਲ ਨਹੀਂ ਕਿੱਲ ਕੱਢਿਆ ਵੀ ਜਾਇਜ਼ ਆ ਕਿ ਨਹੀਂ, ਸਵਾਲ ਕਰ ਰਿਹਾ ਭਾਈ ਸਾਹਿਬ।
ਕੋਈ ਨਹੀਂ, ਕੋਈ ਨਹੀਂ, ਬਾਅਦ ਚ ਕਰ ਲਓ ਹੁਣ।
ਨਹੀਂ ਨਹੀਂ, ਹੋਰ ਕੋਈ ਸ਼ਾਂਤਮਈ ਪੁੱਛ ਰਹੇ।
ਠੀਕ ਹੈ,
ਨਾ ਤਾਂ ਕਿਸਾਨਾਂ ਚੰਗਾ ਬਣਾ ਸਕਦੇ
ਚਲੋ ਚਲੋ ਫਿਰ ਠੀਕ ਹੈ।
ਠੀਕ ਹੈ ਜੀ।
ਤੇ ਨਾ ਅਸੀਂ ਕਿਸਾਨਾਂ ਨੂੰ ਮਾੜਾ ਕਹਿ ਸਕਦੇ, ਕਿਉਂਕਿ ਅਸੀਂ
ਨਹੀਂ ਨਹੀਂ, ਅਸੀਂ ਮਾੜਾ ਨਹੀਂ ਕਹਿੰਦੇ, ਤੁਸੀਂ ਵਧੀਆ।
ਠੀਕ ਹੈ,
ਕਿਸਾਨ ਮੇਰਾ ਜੀ ਹੈ, ਮੈਂ ਕਿਸਾਨਾਂ ਦੇ ਨਾਲ
ਚਲੋ ਠੀਕ ਹੈ, ਨਾਲੋਂ ਹੀ ਫਿਰ ਵਧੀਆ। ਤੁਸੀਂ ਇਹ ਹੁਣ ਕਹਿ 2 ਮਿੰਟ
ਮੇਰਾ ਮੈਂ
ਨਹੀਂ ਨਹੀਂ, ਕੋਈ ਨਾ, ਕੋਈ
ਇੰਨਾ ਨਾ ਉਹ ਕਰੋ, ਜਦ ਇਹ
ਹੈਲੋ
ਸ਼ਾਂਤਮਈ ਆ ਜੀ, ਹੁੱਲੜਬਾਜ਼ੀ ਨਹੀਂ ਹੋਊ ਜੀ, ਸਾਡੇ ਸ਼ਾਂਤਮਈ ਆ, ਭਾਈਚਾਰਕ ਤੌਰ ਤੇ ਖੜੇ ਭਾਈਚਾਰਕ, ਹਾਂ, ਉੱਤਰ ਕੇ ਥੱਲੇ ਆਏ ਨੇ ਜੀ।
ਬੈਠੇ ਸਾਡੇ ਨਾਲ ਗੱਲ ਕਰਦੇ ਨੇ, ਫਿਰ ਕੋਈ ਹੁੱਲੜਬਾਜ਼ ਨਹੀਂ ਹੋਊ, ਕੋਈ ਉਹ ਨਹੀਂ ਹੋਊ। ਅਸੀਂ ਆਪਣੇ ਭਾਈਚਾਰਕ ਤੌਰ ਤੇ ਅਸੀਂ ਆਪਣੇ ਕੈਂਡੀਡੇਟ ਨੂੰ ਪੁੱਛ ਰਹੇ ਹਾਂ ਜੀ, ਸਾਡੇ ਕੋਲ ਆਏ ਨੇ।
ਉਹ ਸਾਨੂੰ ਆਪਦੀ ਗੱਲ ਦੱਸਦਾ ਮਜਬੂਰੀ, ਹਾਂ, ਉੱਤਰ ਕੇ ਸਪੈਸ਼ਲ ਆਏ ਨੇ, ਹਾਂ, ਇਹਨਾਂ ਦੇ।
ਹਾਂਜੀ, ਉਹ ਤਾਂ ਉੱਤਰ ਕੇ ਆਏ ਨੇ।
ਅਸੀਂ ਕਿਸਾਨ ਮਜ਼ਦੂਰ ਏਕਤਾ ਬੋਲੋ, ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ।
ਜਿੰਦਾਬਾਦ, ਜਿੰਦਾਬਾਦ। ਪਰ ਕਿੱਲ ਕੱਢਣ ਵਾਲਿਆਂ ਦਾ ਅਸੀਂ ਹੋਰ ਨਾਰਾ ਤੁਹਾਡੇ ਤੋਂ ਨਹੀਂ ਮਰਾਉਣਾ ਵੀ ਹਾਂ, ਉਹ ਜਿਹੜੇ ਕਿੱਲ ਕੱਢੇ ਨੇ ਉਹ ਗਲਤ ਕੱਢੇ ਹੋਏ ਨੇ।
ਅਸੀਂ ਮਜ਼ਦੂਰ ਹਾਂ। ਉਹ ਗੱਲ।
ਉਰੇ ਵੀ ਸਾਡਾ ਭਾਈਚਾਰਾ ਹੈ, ਸਾਡੇ ਦੁਕਾਨਦਾਰ ਵੀਰ ਨੇ ਉਰੇ, ਭਾਜਪਾ ਵਾਲੇ ਸਾਰੇ ਦੂਏ ਜਿੰਨੇ ਵੀ ਨੇ ਸਾਡੇ ਬਾਰੇ।